ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਅੱਜ ਮਾਰਨਿੰਗ ਸੋਹਣੀ ਆ, ਗਰਮ ਆ ਗਈ। ਸੂਰਜ ਨਿਕਲ ਗਿਆ ਅੱਜ। ਕੱਲ੍ਹ ਤਾਂ ਠੰਡ ਬਹੁਤ ਸੀਗੀ, ਸੂਰਜ ਵੀ ਵਾਹਵਾ ਲੇਟ ਨਿਕਲਿਆ ਸੀ। ਅੱਜ ਤਾਂ ਸਵੇਰੇ ਸਵੇਰੇ ਸੂਰਜ ਨਿਕਲ ਗਿਆ। ਠੰਡ ਵੀ ਠੀਕ ਆ ਗਈ, ਬਰਫ਼ ਕੱਲ੍ਹ ਪੈ ਗਈ ਕਾਫੀ ਸਾਰੀ, ਮੀਂਹ ਵੀ ਪੈ ਗਿਆ, ਪਰ ਸੂਰਜ ਆ ਗਿਆ ਤੇ ਹੁਣ ਧੁੱਪ 'ਚ ਗਰਮਾਹਟ ਮਿਲਣੀ ਆ ਤੇ ਠੀਕ ਰਹਿਣਾ ਮਾਹੌਲ। ਲਓ ਵੀ, ਸੂਰਜ ਝਾਕ ਰਿਹਾ ਟੇਢਾ ਟੇਢਾ ਜਿਹਾ ਤੇ ਆਹ ਮਾਹੌਲ ਬਣਿਆ ਹੋਇਆ ਮਨਾਲੀ ਸ਼ਹਿਰ ਦਾ। ਇਹ ਮਨਾਲੀ ਦਾ ਜਿਹੜਾ ਹੈਗਾ ਪੇਂਡੂ ਟਾਈਪ ਏਰੀਆ ਹੈਗਾ ਤੇ ਜਿਹੜਾ ਸ਼ਹਿਰੀ ਖੇਤਰ ਹੈਗਾ ਮਨਾਲੀ ਦਾ, ਉਹ ਉਧਰ ਪਰਲੇ ਪਾਸੇ ਰਹਿ ਗਿਆ। ਸ਼ਹਿਰ ਸਾਰਾ, ਮਾਲ ਰੋਡ ਵਗੈਰਾ, ਉਹ ਪਰਲੇ ਪਾਸੇ ਆ ਸਾਰਾ। ਪਰ ਸੋਹਣਾ ਮਾਹੌਲ ਹੈਗਾ ਇਹ, ਕੋਈ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਹੈਗਾ, ਪੌਂ ਪੌਂ ਟਰੈਫਿਕ ਨਹੀਂ ਹੈਗਾ ਇਸ ਸਾਈਡ, ਰਿਲੈਕਸ ਜਿਹਾ ਮਾਹੌਲ ਹੈਗਾ। ਅੱਜ ਹੈਗਾ ਆਪਣਾ ਸ਼ੂਟ ਦਾ ਦੂਸਰਾ ਦਿਨ ਮਨਾਲੀ 'ਚ। ਚਲੋ ਤੁਸੀਂ, ਆ ਗਿਆ ਮੈਂ। ਤੇ ਸਾਥੀ ਆਪਣੇ ਨਿਕਲ ਗਏ ਅੱਗੇ, ਉਹ ਦੇਖ ਰਹੇ ਸੀ। ਮੈਂ ਕਿਹਾ ਮੈਂ ਆਉਣਾ, ਕੋਈ ਨਹੀਂ, ਚੱਲੋ ਚਲੋ ਤੁਸੀਂ, ਆਪਾਂ ਤਾਂ ਵਗ ਹੀ ਜਾਣਾ ਆ। ਤੇ ਕੱਲ੍ਹ ਠੰਡ ਸੀਗੀ ਕਾਫੀ ਜ਼ਿਆਦਾ, ਹੱਥ ਠਰ ਰਹੇ ਸੀਗੇ ਤੇ ਅੱਜ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਅੱਪਰ ਵੀ ਉਤਾਰ ਸਕਦੇ ਆਂਗੇ। ਧੁੱਪ ਨਿਕਲੀ ਹੈ ਤਾਂ ਕਰਕੇ ਗਰਮੀ ਹੋਈ ਪਈ ਆ, ਵਧੀਆ ਸੋਹਣਾ ਮੌਸਮ ਹੈਗਾ। ਕੱਲ੍ਹ ਸ਼ੂਟ ਬਹੁਤ ਥੋੜ੍ਹਾ ਹੋਇਆ ਕਿਉਂਕਿ ਠੰਡ ਜ਼ਿਆਦਾ ਸੀਗੀ, ਫਿਰ ਮੀਂਹ ਪੈ ਗਿਆ, ਬਰਫ਼ ਪੈ ਗਈ ਤੇ ਮੀਂਹ 'ਚ ਫਿਰ ਕੈਮਰਾ ਨਹੀਂ ਯੂਜ਼ ਕਰ ਸਕਦੇ ਸੀਗੇ, ਪ੍ਰੋਬਲਮ ਹੋ ਗਈ ਤੇ ਸ਼ੂਟ ਬਹੁਤ ਥੋੜ੍ਹਾ ਹੋਇਆ, ਪਰ ਜਿੰਨਾ ਕੁ ਹੋਇਆ ਚਲੋ ਠੀਕ ਆ, ਸੋਹਣਾ ਹੋ ਗਿਆ। ਬਰਫ਼ 'ਤੇ ਸੀਗੇ, ਬਹੁਤ ਘੈਂਟ ਰਿਹਾ। ਚਲੋ ਹੁਣ ਆਪਾਂ ਚੱਲਦੇ ਆਂਗੇ ਸਾਥੀਆਂ ਵੱਲ, ਸਟੈਪ ਸਟੈਪ ਕਰਦੇ। ਅੱਜ ਅਸੀਂ ਜਲਦੀ ਓ ਨਿਕਲੇ ਆਏ ਮੈਨੂੰ ਲੱਗਦਾ ਰੂਮ 'ਚੋਂ। ਮਾਰਕੀਟ ਸਾਰੀ ਦੀ ਸਾਰੀ ਬੰਦ ਪਈ ਆ, ਇੱਕ ਦੋ ਦੁਕਾਨਾਂ ਖੁੱਲ੍ਹੀਆਂ ਨੇ, ਸੌਰੀ। ਅਸੀਂ ਜਲਦੀ ਨਿਕਲ ਆਏ ਆ। ਮਾਰਕੀਟ ਖੁੱਲ੍ਹ ਰਹੀ ਆ ਲਗਭਗ, ਆਹ ਦੁਕਾਨਾਂ ਦੁਕਾਨਾਂ ਸਾਰੀਆਂ ਬੰਦ ਪਈਆਂ ਨੇਗੀਆਂ। ਬਸ ਖਾਣ ਪੀਣ ਵਾਲੇ ਥੋੜ੍ਹੇ ਬਹੁਤੇ ਚਾਹ ਨਾਸ਼ਤੇ ਵਾਲੇ ਆਏ ਨੇਗੇ, ਬਾਕੀ ਸਾਰੇ ਕਲੋਜ਼। ਹੈਲੋ। Himachal ਦੇ ਲੋਕ ਨੇ ਜਿਹੜੇ ਆਪਣੇ ਵਾਂਗੂ ਕੰਮਾਂ ਕਾਰਾਂ 'ਚ ਨਹੀਂ ਪੈਂਦੇ ਹੈਗੇ, ਜਿੱਦਾਂ ਆਪਣੇ ਖੇਤੀਆਂ ਬਾੜੀਆਂ ਜਾਂ ਹੋਰ ਸਾਰੀਆਂ ਚੀਜ਼ਾਂ ਚੱਲਦੀਆਂ। ਇੱਥੋਂ ਦੇ ਕੰਮਕਾਰ ਨੇ ਜਿਹੜੇ, ਇਹਨਾਂ ਦੀ ਜਿਹੜੀ ਕਮਾਈ ਦਾ ਸਾਧਨ ਆ ਉਹ ਨੇਗੇ ਟੂਰਿਸਟ। ਲਗਭਗ 95%, 90-95% ਲਗਭਗ ਟੂਰਿਸਟ ਆਉਣਗੇ, ਇਹਨਾਂ ਤੋਂ ਸੇਵਾਵਾਂ ਲੈਣਗੇ, ਮਤਲਬ ਕਿ ਕਿਰਾਏ ਵਾਲੀਆਂ ਗੱਡੀਆਂ ਲਿਜਾਣਗੇ ਜਾਂ ਫਿਰ ਇਹਨਾਂ ਦੇ ਜਿਹੜੇ ਖੱਚਰ ਵਗੈਰਾ ਰੱਖੇ ਹੋਏ ਉੱਪਰ ਜਾਣ ਨੂੰ, ਉਹ ਯੂਜ਼ ਕਰਨਗੇ, ਇਹਨਾਂ ਕੋਲੇ ਖਾਣਾ ਖਾਣਗੇ, ਇਹਨਾਂ ਕੋਲੋਂ ਖਰੀਦਦਾਰੀ ਕਰਨਗੇ, ਇਹਨਾਂ ਦੇ ਹੋਟਲਾਂ 'ਚ ਰੁਕਣਗੇ, ਐਟਸੈਟਰਾ।
ਹਾਂਜੀ, ਆਪਾਂ ਚੱਲੇ ਹਾਂ hampta pass ਤੇ ਮਨਾਲੀ ਤੋਂ ਹੈਗਾ ਕਰੀਬ ਕਰੀਬ 20 ਕਿਲੋਮੀਟਰ ਦੂਰ, 1 ਘੰਟੇ ਦਾ ਰਸਤਾ ਹੈਗਾ। ਤੇ ਹੁਣ ਆਪਾਂ ਇੱਥੇ ਰੁਕੇ ਆਂਗੇ। ਇੱਥੇ ਹੈਗਾ ਚੈੱਕ ਪੋਸਟ ਤੇ ਇੱਥੋਂ ਪਾਸ ਬਣਾਉਣਾ ਪੈਂਦਾ। ਕਹਿੰਦੇ ਬਾਈ ਵਰਗੇ ਗਏ ਨੇ ਪਾਸ ਬਣਾਉਣ, ਕਿਰਪਿਆ ਜਾਂਚ ਕੇ ਲਈ ਕਿ ਜਾਂਚ ਕਰਦੇ ਆ। ਇੱਥੇ ਸਿਕਿਉਰਿਟੀ ਚੈੱਕਅਪ ਹੁੰਦਾ ਗਾ, ਉਹ ਸਾਹਮਣੇ ਗੱਡੀਆਂ ਰੋਕ ਕੇ ਸਿਕਿਉਰਿਟੀ ਚੈੱਕ ਕਰ ਰਹੇ ਆ, ਪਲੱਸ ਇੱਥੇ ਪਾਸ ਲੈਣਾ ਪੈਂਦਾ ਗਾ। ਬਸ ਆਪਾਂ ਲੈਣਾ ਪਾਸ, ਫਿਰ ਪਾਸ ਲੈ ਕੇ ਚੱਲਦੇ ਹਾਂ hampta pass, ਉੱਥੇ ਕਰਨਾ ਪਾਸ ਸ਼ੂਟ, ਬਾਕੀ ਅੱਗੇ ਦਿਖਾਉਣਾ, ਬਣੇ ਰਹੋ ਨਾਲ। Thank you, ਸ਼ੁਕਰੀਆ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਪਰ ਸਬਸਕ੍ਰਾਈਬ ਤਾਂ ਕਰਨਾ ਜੇ ਤੁਹਾਨੂੰ ਬਲੌਗ ਵਧੀਆ ਲੱਗਦੇ ਆ, ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਕਿ ਬਲੌਗ ਵਧੀਆ ਹੁੰਦੇ ਆ, ਤੁਹਾਨੂੰ ਮੇਰੀ ਮਦਦ ਕਰਨੀ ਚਾਹੀਦੀ ਹੈ, ਤਾਂ ਪਲੀਜ਼ ਸਬਸਕ੍ਰਾਈਬ ਕਰੋ, ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੇ ਤੁਹਾਨੂੰ ਲੱਗਦਾ ਕੋਈ ਬਾਤ ਘੱਟ ਰਹਿੰਦੀ ਹੈ ਤਾਂ। ਸ਼ੁਕਰੀਆ ਬਹੁਤ ਬਹੁਤ। ਹੈਲੋ। ਉਹ ਜੀ ਚੈੱਕਅਪ ਤੋਂ ਆਪਾਂ ਨਿਕਲ ਆ। ਇਹਨਾਂ ਨੇ ਆਪਾਂ ਨੂੰ ਨੋਟ ਦੇਤਾ, ਕਹਿੰਦੇ ਵੀ ਬਰਫ਼ ਦੇ ਉੱਪਰ ਜ਼ਿਆਦਾ ਗੱਡੀ ਨਾ ਲੈ ਕੇ ਜਾਓ, ਜੇ ਕੁਝ ਹੁੰਦਾ ਤਾਂ ਤੁਸੀਂ ਆਪਦੇ ਆਪ ਜ਼ਿੰਮੇਵਾਰ ਹੋਵੋਗੇ, ਬਾਕੀ ਤੁਸੀਂ ਧਿਆਨ ਰੱਖੋ। ਆਪਾਂ ਬਰਫ਼ਾਂ ਵਾਲੇ ਪਹਾੜਾਂ ਤੋਂ ਇੱਕ ਵਾਰੀ ਥੋੜ੍ਹਾ ਜਿਹਾ ਦੂਰ ਜਾ ਰਹੇ ਹਾਂ, ਬਰਫ਼ ਵਾਲੇ ਪਹਾੜ ਰਹਿ ਗਏ ਪਿੱਛੇ, ਅੱਗੇ ਫਿਰ ਆਪਾਂ ਨਵੀਂ ਬਰਫ਼ 'ਚ ਚੱਲੇ ਹਾਂ। ਹੁਣ ਨੀਚੇ ਇਹਨਾਂ ਦਾ ਥਰਮਲ ਪਲਾਂਟ ਹੈਗਾ ਬਿਜਲੀ ਵਾਲਾ। ਓ ਵਾਈਟ ਵਾਈਟ, ਬੜੀ ਸੋਹਣੀ ਜਗ੍ਹਾ ਪਰ ਖਤਰਨਾਕ ਘਰ ਬਣਾ ਰੱਖਿਆ। ਇਹ ਹੈਗਾ hampta pass ਵਾਲਾ ਰੋਡ ਤੇ ਬਹੁਤ ਟਾਈਮ ਲੱਗੂਗਾ, ਕਿਉਂਕਿ ਇੱਕ ਤਾਂ ਇਹ ਰੋਡ ਹੈਗਾ ਖਰਾਬ, ਦੂਸਰੀ ਗੱਲ ਚੜ੍ਹਾਈ ਬਹੁਤ ਜ਼ਿਆਦਾ ਆ, ਉੱਪਰ ਉੱਪਰ ਹੀ ਚੜ੍ਹ ਰਹੇ ਹੈਗੇ, ਲਗਭਗ ਸਿੱਧੀ ਵਾਂਗੂ ਚੜ੍ਹਾਈ ਆ ਰਹੀ ਹੈ, ਇਸ ਲਈ ਹੌਲੀ ਜਾਣਾ ਪੈ ਰਿਹਾ। ਅਤੇ ਦੂਸਰੀ ਜਿਹੜੀ ਗੱਲ ਹੈਗੀ, ਰੋਡ ਦੇਖੋ ਟੁੱਟ ਭੱਜ ਹੋਈ ਹੈਗੀ, ਅਤੇ ਇਸ ਲਈ ਬਹੁਤ ਧਿਆਨ ਨਾਲ ਜਾਇਆ ਜਾ ਰਿਹਾ। ਅਤੇ ਇਹ ਇੱਥੇ ਛੋਟੀਆਂ ਗੱਡੀਆਂ ਬਹੁਤ ਘੱਟ ਆਉਂਦੀਆਂ ਨੇਗੀਆਂ। ਆਹ ਖੜ੍ਹੀ ਇੱਕ ਆ ਮਿਲੀ ਹੈਗੀ, ਨਹੀਂ ਤਾਂ ਵੱਡੀਆਂ ਗੱਡੀਆਂ ਮੋਸਟਲੀ 4x4 ਜਿੱਦਾਂ ਜਿਮਨੀ ਔਰ ਪਿਕਅਪ ਵਗੈਰਾ ਆ ਰਹੇ ਨੇਗੇ ਇੱਧਰ। ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਅਸੀਂ ਜਾ ਰਹੇ ਹਾਂਗੇ, ਕਿਉਂਕਿ ਇੱਧਰ ਹੈਗਾ ਆ ਮੌਸਮ ਸੋਹਣਾ, ਕੁਦਰਤ ਜਿੱਦਾਂ ਦਰੱਖਤ ਵਗੈਰਾ। ਦੂਸਰੇ ਪਾਸੇ ਤਾਂ ਬਰਫ਼ ਹੀ ਬਰਫ਼ ਸੀਗੀ, ਦਰੱਖਤ ਵਗੈਰਾ ਹੈ ਨਹੀਂ ਸੀ, ਪਰ ਆਪਾਂ ਨੂੰ ਹਰਿਆਲੀ ਵੀ ਚਾਹੀਦੀ ਹੈ ਨਾਲ। ਆਹ ਦੇਖੋ ਜੰਗਲੀ ਏਰੀਆ, ਹਰਿਆਲੀ, ਕਿਆ ਬਾਤ ਆ। ਨੌਵੇਂ ਕਰਵ 'ਤੇ ਆ ਗਏ ਆਪਾਂ। ਆਹ ਸੜਕ, ਇਸ ਤੋਂ ਬਾਅਦ ਉੱਪਰ ਸੜਕ, ਇਸ ਤੋਂ ਬਾਅਦ ਫੇਰ ਇਹਦੇ ਉੱਪਰ ਹੋਰ ਸੜਕ, ਉੱਪਰ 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 ਜਾਣਾ ਬਸ ਆਪਾਂ। ਆਹ ਰਹਿ ਗਿਆ ਮਨਾਲੀ ਸ਼ਹਿਰ ਪੂਰੇ ਦਾ ਪੂਰਾ, ਆਹ ਰਹਿ ਗਈਆਂ ਮਨਾਲੀ ਦੀਆਂ ਬਰਫ਼ਾਂ।
ਹਾਈਡਰੋ ਪਾਵਰ ਪਲਾਂਟ ਲੱਗਾ ਹੋਇਆ ਇੱਥੇ ਆ ਸਾਰਾ ਉੱਪਰ। ਨੋਰਮਲ ਲੋਕਾਂ ਦਾ ਜਾਣਾ ਬੈਨ ਹੈਗਾ ਅਤੇ ਸਾਰੀ ਦੀ ਸਾਰੀ ਜਗ੍ਹਾ ਇਹਨਾਂ ਦੀ ਪ੍ਰੋਜੈਕਟ ਦੀ ਆਪਦੀ ਓ ਆ। ਥੋੜ੍ਹੇ ਥੋੜ੍ਹੇ ਗੇਟ ਗੂਟ ਜਿਹੇ ਲਾ ਰੱਖੇ ਨੇ ਇਹਨਾਂ ਨੇ, ਬਾਕੀ ਤਾਰਾਂ ਹੀ ਤਾਰਾਂ, ਖੰਭੇ ਖੰਭੇ। ਨਾਲ ਹੀ ਸ਼ਹਿਰ ਸਾਰਾ ਰਹਿ ਗਿਆ ਥੱਲੇ। ਆਪਾਂ ਆ ਗਏ ਬਾਬਾ ਉੱਪਰ। ਚੜ੍ਹਾਈ ਜ਼ਿਆਦਾ ਹੈ ਇੱਥੇ। ਵੈਸੇ ਤਾਂ ਚੜ੍ਹਾਈ ਵਾਲਾ ਕੋਈ ਚੱਕਰ ਨਹੀਂ, ਪਰ ਇੱਕਦਮ ਵਾਲੀ ਚੜ੍ਹਾਈ ਜ਼ਿਆਦਾ ਨਾ, ਤਾਂ ਉਹਦੇ ਕਰਕੇ ਫਿਰ ਟਾਈਮ ਟਾਈਮ 'ਤੇ ਗੱਡੀ ਦੀ ਜਿਹੜੀ ਹੈਗੀ ਆ ਹੀਟ ਵਗੈਰਾ ਚੈੱਕ ਕਰਦੇ ਰਹਿੰਦੇ ਹਾਂ। ਇਸ ਲਈ ਆਪਾਂ ਰੁਕੇ ਆਂਗੇ, ਜ਼ਿਆਦਾ ਹੀਟ ਨਾ ਹੋਵੇ। ਇੰਜਨ ਚੈੱਕ ਕੀਤਾ, ਕੱਲ੍ਹ ਕੀ ਹੋਇਆ ਸੀ, ਥੋੜ੍ਹਾ ਜਿਹਾ ਧੂੰਆਂ ਨਿਕਲ ਗਿਆ ਸੀਗਾ। ਅਤੇ ਇੱਥੇ himachal ਬਾਰੇ ਕੁਛ ਕੁ ਚੀਜ਼ਾਂ ਤੁਹਾਨੂੰ ਦੱਸਦੇ ਹਾਂ। ਪਹਿਲੀ ਗੱਲ, ਇੱਥੇ ਜਿਹੜੀਆਂ ਗੱਡੀਆਂ ਨੇ ਜ਼ਿਆਦਾਤਰ 4x4 ਰਹਿੰਦੀਆਂ। ਪਿਕਅਪ ਮਹਿੰਦਰਾ ਦੇ ਪਿਕਅਪ ਨੇਗੇ ਜਿਹੜੇ, ਉਹ ਸਾਰੇ 4x4 ਆ। ਜ਼ਿਆਦਾ ਗੱਡੀਆਂ ਇੱਥੇ ਜਿਮਨੀ ਨੇਗੀਆਂ, ਕਿਉਂਕਿ ਉਹ 4x4 ਨੇਗੀਆਂ। ਅਤੇ ਬਾਕੀ ਗੱਡੀਆਂ ਇੱਥੇ ਉੱਪਰ ਨਹੀਂ ਆਉਂਦੀਆਂ। ਇੱਥੇ ਉੱਪਰ ਜਾਂ ਤਾਂ ਕਿੰਗ ਅਲਟੋ ਆਉਂਦੀ ਆ ਜਾਂ ਫਿਰ 4x4 ਆਉਂਦੀਆਂ ਨੇਗੀਆਂ, ਬਾਕੀ ਗੱਡੀਆਂ ਘੱਟ ਹੀ ਆਉਂਦੀਆਂ ਇੱਥੇ। ਅਤੇ ਆਹ ਨੀਚੇ ਜਿਹੜੇ ਦਰੱਖਤ ਹੈਗੇ ਨੇ ਆਲੇ, ਇਹ ਸਾਰੇ ਸੁੱਕੇ ਹੋਏ ਨੇਗੇ ਹੁਣ, ਸੋਰੀ, ਪੱਤੇ ਝੜੇ ਹੋਏ ਨੇਗੇ ਪੱਤਝੜ ਕਰਕੇ। ਅਤੇ ਇਹ ਸਾਰੇ ਸੇਬਾਂ ਦੇ ਦਰੱਖਤ ਨੇਗੇ। ਉਹ ਨੀਚੇ ਵਾਲੇ 'ਤੇ ਥੋੜ੍ਹੇ ਥੋੜ੍ਹੇ ਫੁੱਲ ਲੱਗ ਰਹੇ ਨੇ ਹੁਣ। ਇਸ ਤੋਂ ਬਾਅਦ ਇਹਨਾਂ 'ਤੇ ਫਲ ਲੱਗਣਾ ਗਾ, ਫੁੱਲ ਲੱਗਣੇ, ਫਿਰ ਫੁੱਲਾਂ ਤੋਂ ਫਲ ਬਣਨਾ ਆ। ਫਿਰ ਅਪ੍ਰੈਲ ਮਈ 'ਚ ਜਾ ਕੇ ਲਗਭਗ ਵਧੀਆ ਸੇਬ ਤਿਆਰ ਹੋਣਗੇ। ਫਿਰ ਅਗਸਤ 'ਚ ਜਾ ਕੇ ਸਾਰਾ ਫਲ ਜਿਹੜਾ ਇਹ ਸੇਲ ਹੋਊਗਾ। ਆਪਣੇ ਪੰਜਾਬ 'ਚ ਜਿਹੜੇ ਫਲ ਆਉਂਦੇ ਆ, ਸਾਰੇ ਇੱਧਰੋਂ ਆਉਂਦੇ ਨੇਗੇ। ਅਤੇ ਆਹ ਪਿੱਛੇ ਰਹਿ ਗਿਆ ਸਾਰੇ ਦਾ ਸਾਰਾ ਮਨਾਲੀ। ਬਿਲਕੁਲ ਲੱਕੜ ਦਾ ਪੁਰਾਣਾ ਘਰ ਬਹੁਤ ਸੋਹਣਾ ਲੱਗ ਰਿਹਾ ਹੈਗਾ। ਉਹ ਪਿੱਛੇ ਵੀ ਇਹ ਸਾਰੇ ਘਰ ਲੱਕੜ ਦੇ ਨੇਗੇ। ਉਹ ਪਿੱਛੇ ਵਾਲਾ ਘਰ ਵੀ ਹੈਗਾ ਤਾਂ ਲੱਕੜ ਦਾ ਹੈਗਾ, ਪਰ ਉਹਦੇ 'ਚ ਥੋੜ੍ਹੀ ਕਲਾਕਾਰੀ ਕੀਤੀ ਹੋਈ ਹੈ। ਅਤੇ ਆਹ ਵਾਲਾ ਜਿਹੜਾ ਹੈਗਾ ਇਹ ਸਿੰਪਲ ਲੱਕੜ ਦਾ ਘਰ ਹੈਗਾ। ਆਹ ਵੀ ਲੱਕੜ ਦਾ ਘਰ ਹੈਗਾ, ਸੋਹਣੇ ਆ ਕੁੱਲ ਮਿਲਾ ਕੇ ਘਰ। ਨਵੀਂ ਚੀਜ਼ ਹੀ ਦੇਖਣ ਨੂੰ ਮਿਲੀ ਹੈ, ਕੈਪਸੂਲ ਜੇ ਘਰ। ਇਹ ਟੈਂਪਰੇਰੀ ਬਣਾਏ ਹੋਏ ਨੇਗੇ ਸ਼ਾਇਦ ਇੱਦਾਂ ਹੀ, ਮਤਲਬ ਇਹ ਟੈਂਟ ਟਾਈਪ ਨੇਗੇ ਅਤੇ ਰਬੜ ਜਿਹੀ ਦੇ ਲੱਗ ਰਹੇ ਆ ਦੂਰੋਂ ਦੇਖਣ ਨੂੰ ਇਹ। ਉਹ ਸਾਹਮਣੇ ਵਾਲਾ ਰੋਡ ਆ, ਇਹਦੇ ਉੱਪਰ ਆ ਰੋਡ ਆ ਨਾ, ਹਰੇ ਹਰੇ ਦਰੱਖਤਾਂ ਦੇ ਪਰਲੇ ਪਾਸੇ ਰੋਡ, ਉੱਥੋਂ ਆਏ ਆ ਆਪਾਂ। ਐਡੀ ਦੂਰ ਆ ਗਏ ਪਹਾੜ ਚੜ੍ਹਦੇ ਚੜ੍ਹਦੇ। ਇੱਥੇ ਗੱਡੀ ਲਈ ਆਪਾਂ, ਜਿਮਣੀਆਂ ਤੁਰੀਆਂ ਫਿਰਦੀਆਂ ਇੱਥੇ ਵਾਧੂ। ਆਹ ਸਾਹਮਣੇ ਭਾਫਾਂ, ਬੱਦਲ, ਇੱਥੇ ਕਦੋਂ ਵੀ ਮੀਂਹ ਆ ਸਕਦਾ, ਕਦੋਂ ਵੀ ਬਰਫ਼ ਪੈ ਸਕਦੀ। ਉਹ ਸਾਹਮਣੇ ਵਾਲੇ ਪਾਸੇ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇੱਥੇ ਦਾ ਮੌਸਮ ਠੀਕ ਆ ਲਗਭਗ। ਹੁਣ ਫੇਰ ਪਹੁੰਚ ਗਏ ਬਰਫ਼ 'ਚ, ਕੱਲ੍ਹ ਵੀ ਬਰਫ਼ 'ਚ, ਅੱਜ ਵੀ ਬਰਫ਼ 'ਚ। ਉਹ ਸਾਹਮਣੇ ਪਹਾੜ 'ਤੇ ਥੋੜ੍ਹੀ ਥੋੜ੍ਹੀ ਬਰਫ਼ ਆ ਗਈ, ਇੱਧਰਲੇ ਪਾਸੇ ਜ਼ਿਆਦਾ ਬਰਫ਼ ਆ ਗਈ। ਅਤੇ ਆਹ ਸਾਹਮਣੇ ਕਲਾਕਾਰੀ ਕਰ ਰਹੇ ਆ, ਇਹ ਕਹਿੰਦੇ ਵੀ ਇਗਲੂ ਬਣਾ ਰਹੇ ਨੇਗੇ, ਜਿਹੜਾ ਉਹ ਸੀਗਾ ਕੱਛੂ ਕੁੰਮੇ ਦਾ ਘਰ ਜਾ, ਆਹ ਬਣਾ ਰਹੇ ਨੇ ਇਗਲੂ। ਪਹਿਲਾਂ ਐਵੇਂ ਉੱਚਾ ਟਿੱਬਾ ਬਣਾ ਲੈਣਗੇ ਇਹਨਾਂ ਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਇਹਨੂੰ ਵਿੱਚੋਂ ਖਾਲੀ ਕਰ ਲੈਣਗੇ। ਉਹ ਸਾਹਮਣੇ ਟਰਾਂਸਪੇਰੈਂਟ ਘਰ, ਉਹ ਇਗਲੂ ਬਣਾ ਰੱਖੇ ਇਹਨਾਂ ਨੇ ਦੋ ਤਿੰਨ। ਹੁਣ ਆਹ ਦੇਖੋ ਵਿੱਚੋਂ ਇਹ ਹੈਗਾ ਖਾਲੀ ਰਹਿਣ ਵਾਸਤੇ, ਉਹ ਬਣਾ ਰੱਖਿਆ ਪਹਿਲਾਂ ਇਗਲੂ ਉਹਨਾਂ ਨੇ ਤਿੰਨ। ਅੱਛਾ, ਇੱਧਰਲੇ ਪਾਸੇ ਦਾ ਹੈਗਾ ਰਸਤਾ। hampta pass ਇੱਥੋਂ ਬਿਲਕੁਲ ਨਜ਼ਦੀਕ ਆ ਅਤੇ ਆਪਾਂ ਇੱਥੇ ਰੁਕੇ ਆਂਗੇ ਥੋੜ੍ਹੀ ਰੈਸਟ ਲਈ, ਕੁਛ ਆਪਾਂ ਖਾਣ ਪੀਣ ਦਾ ਦੇਖਣਾ ਸੀਗਾ, ਇਸ ਲਈ ਰੁਕੇ ਹਾਂ। ਅਤੇ ਆਹ ਜਿਹੜੇ ਸਾਹਮਣੇ ਹੈਗੀ ਆ, ਇਹ ਹੈਗਾ ਪੂਰੇ ਦਾ ਪੂਰਾ ਸੇਬਾਂ ਦਾ ਬਾਗ। ਆਹ ਦੇਖੋ ਸੇਬਾਂ ਦੇ ਦਰੱਖਤਾਂ ਦਾ ਹਾਲ ਠੰਡ ਕਰਕੇ, ਇਹ ਤੋਂ ਬਾਅਦ ਠੰਡ ਘਟੂਗੀ ਅਤੇ ਸੇਬ ਲੱਗ ਜਾਣੇ ਆ। ਅਤੇ ਆਹ ਪਹਾੜ ਸਾਰੇ ਚਿੱਟੇ ਚਿੱਟੇ ਹੋਏ ਪਏ ਨੇਗੇ। ਆਹ ਦੇਖੋ ਬਰਫ਼ ਹੀ ਬਰਫ਼, ਕਿੱਡੀ ਘੈਂਟ ਲੱਗ ਰਹੀ ਆ, ਸੋਹਣਾ ਸੋਹਣਾ ਨਜ਼ਾਰਾ ਬਣਿਆ ਹੋਇਆ ਹੈਗਾ। ਅਤੇ ਆਹ ਸਾਹਮਣੇ ਹੈਗਾ ਬੁੱਧਿਸਟ ਮਨਿਸਟਰੀ, ਜਿੱਦਾਂ ਮਤਲਬ ਆਪਣਾ ਗੁਰਦੁਆਰਾ ਸਾਹਿਬ ਇਹਨਾਂ ਦੀ ਮਿਨਿਸਟਰੀ ਆ। ਇਹ ਇੱਥੇ ਥੋੜ੍ਹੇ ਜਿਹੇ ਘਰ ਨੇਗੇ ਅਤੇ ਇਹਨਾਂ ਘਰਾਂ ਨੇ ਛੋਟੀ ਜਿਹੀ ਆਪਦੀ ਮਿਨਿਸਟਰੀ ਬਣਾਈ ਹੋਈ ਆ ਅਤੇ ਧਾਰਮਿਕ ਕਾਫੀ ਹੁੰਦੇ ਨੇ ਇਹ ਲੋਕ, ਕਿਉਂਕਿ ਇਹਨਾਂ ਨੇ ਆ ਦੇਖੋ ਆਪਣੇ ਘਰਾਂ 'ਚ ਵੀ ਆਹ ਬੁੱਧਿਸਟ ਜਿਹੜੇ ਝੰਡੇ ਲਾਏ ਹੋਏ ਨੇਗੇ। ਮੋਸਟਲੀ ਮਤਲਬ ਬਹੁਤ ਜ਼ਿਆਦਾ ਝੰਡੇ ਆ ਦੇਖੋ ਸਾਰੇ ਕਿਤੇ ਬੁੱਧਿਸਟ ਝੰਡੇ ਲੱਗੇ ਹੋਏ ਨੇਗੇ। ਲਗਭਗ ਕਾਫੀ ਜ਼ਿਆਦਾ ਇਹ ਲੋਕ ਨੇ ਜਿਹੜੇ ਧਾਰਮਿਕ ਨੇਗੇ। ਮੈਨੂੰ ਲੱਗ ਰਿਹਾ ਸੀਗਾ ਵੀ ਅਸੀਂ ਇਕੱਲੇ ਆ ਰਹੇ ਹਾਂ ਇੱਧਰ, ਪਰ ਆਹ ਦੇਖੋ ਟੂਰਿਸਟ ਬਹੁਤ ਫਿਰਦੇ ਆ ਇੱਥੇ ਘੁੰਮਣ ਵਾਲੇ ਲੋਕ। ਆਹ ਜਿਹੜਾ ਹੈਗਾ ਆ ਟੂਰਿਸਟ ਪਲੇਸ ਹੈਗਾ, ਜਨਤਾ ਆ ਰਹੀ ਹੈ ਬਹੁਤ ਸਾਰੀ, ਅਤੇ ਜਿੱਥੇ ਜਨਤਾ ਉੱਥੇ ਗੰਦ ਵੀ ਹੋਊਗਾ। ਆਹ ਦੇਖੋ, ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਥੋੜ੍ਹਾ ਜਿਹਾ ਅੱਗੇ ਜਾਣਾ, ਉੱਧਰ ਲਾਉਣੀ ਆ ਜੀ। ਇੱਦਾਂ ਬੋਲ ਮਾਰਦੇ ਆ। ਇੱਥੋਂ ਉਹਨਾਂ ਕੋਲ ਹੈਗੇ ਆ ਕੱਪੜੇ ਲੀੜੇ ਜਿਹੇ ਮਿਲਦੇ ਆ, ਬਾਕੀ ਐਕਟੀਵਿਟੀਆਂ ਕਰਾਉਂਦੇ ਆ ਇਹ। ਗੱਡੀ ਆਪਾਂ ਸੋਹਣੀ ਜਿਹੀ ਜਗ੍ਹਾ ਦੇਖ ਕੇ ਸਾਈਡ 'ਤੇ ਲਾਵਾਂਗੇ, ਉਸ ਤੋਂ ਬਾਅਦ ਫਿਰ ਕਰਾਂਗੇ ਸ਼ੂਟ। ਆਈਸ ਸਕੇਟਿੰਗ ਕਰ ਰਹੇ ਨੇਗੇ ਅਤੇ ਪਰਲੇ ਪਾਸੇ ਕੁਛ ਵੀ ਨਹੀਂ ਹੈਗਾ, ਕਿਤੇ ਪਰਲੇ ਪਾਸੇ ਨਾ ਵਗ ਜਾਣ। ਹੁਣ ਆਪਾਂ ਇੱਥੋਂ ਹੋਰ ਅੱਗੇ ਜਾਣਾ ਗਾ, ਲਗਭਗ ਲਾਸਟ ਪੁਆਇੰਟ ਹੋਣਾ ਗਾ ਉਹ hampta pass ਦਾ। ਉੱਥੇ ਚੱਲਦੇ ਹਾਂ ਆਪਾਂ, ਉੱਥੇ ਕਰਾਊਡ ਵੀ ਘੱਟ ਹੋਣਾ, ਲੋਕੇਸ਼ਨ ਵੀ ਜ਼ਿਆਦਾ ਵਧੀਆ ਹੋਣੀ ਆ, ਸ਼ੂਟ ਕਰਨ ਲਈ ਆਪਾਂ ਨੂੰ ਜ਼ਿਆਦਾ ਵਧੀਆ ਹੋਊਗਾ। ਅਤੇ ਆਹ ਸਾਹਮਣੇ ਹੈਗਾ ਆ ਟਨਲ, ਮਤਲਬ ਕਿ ਗੁਫਾ। ਇਹ ਗੁਫਾ ਹੈਗੀ ਆ ਪ੍ਰੋਜੈਕਟ ਦੀ, ਇਹ ਹੈਗਾ ਰਿਸਟ੍ਰਿਕਟਡ ਏਰੀਆ। ਮੋਟਰਸਾਈਕਲ ਬਰਫ਼ 'ਚ ਫਸ ਗਿਆ, ਜਦੋਂ ਤੱਕ ਬਰਫ਼ ਹਟੂਗੀ ਫੇਰ ਇਹ ਕੱਢ ਸਕਦੇ ਇੱਥੋਂ ਬਾਹਰ, ਨਹੀਂ ਇੱਥੇ ਖੜ੍ਹਾ ਰਹਿਣਾ।
ਆਪਾਂ ਚੱਲੇ ਹਾਂ ਥੋੜ੍ਹਾ ਜਿਹਾ ਹੋਰ ਉੱਪਰ, ਉੱਥੇ ਲੋਕੇਸ਼ਨ ਜ਼ਿਆਦਾ ਵਧੀਆ, ਫਿਰ ਉੱਥੇ ਆਪਾਂ ਕਰਨਾ ਆ ਸ਼ੂਟ। ਵੈਸੇ ਬਰਫ਼ ਪਈ ਹੋਈ ਆ, ਪਰ ਇੱਥੇ ਜ਼ਿਆਦਾ ਠੰਡ ਨਹੀਂ ਹੈਗੀ। ਕੱਲ੍ਹ ਉੱਧਰ ਜ਼ਿਆਦਾ ਠੰਡ ਸੀ ਕਿਉਂਕਿ ਉੱਥੇ ਬਾਰਿਸ਼ ਪੈ ਗਈ ਸੀਗੀ, ਉੱਥੇ ਹਵਾ ਚੱਲ ਰਹੀ ਸੀ। ਇੱਥੇ ਬਾਰਿਸ਼ ਵੀ ਹੈ ਨਹੀਂ, ਹਵਾ ਵੀ ਨਹੀਂ ਚੱਲ ਰਹੀ, ਨੋਰਮਲ ਵੈਦਰ ਹੈਗਾ, ਠੀਕ ਠੀਕ ਠੰਡ ਹੈਗੀ ਆ, ਪਰ ਸਲਿੱਪਿੰਗ ਥੋੜ੍ਹੀ ਬਹੁਤ ਹੈ। ਚਲੋ ਜੀ, ਚਲੋ ਚਲੋ, ਸਾਹਮਣੇ ਪੱਥਰ ਤੱਕ ਪਹੁੰਚਣਾ ਹੈਗਾ। ਸ਼ਰਤ ਇਹ ਆ ਵੀ ਬਿਨਾਂ ਡਿੱਗੇ ਪਹੁੰਚਣਾ।
ਜੇ ਪਹੁੰਚ ਗਏ ਤਾਂ ਫਿਰ ਵਾਪਸ ਆਉਣਾ।
ਹਾਂ, ਬਸ ਨੇੜੇ ਪਹੁੰਚ ਗਏ, ਹੁਣ ਤਾਂ ਥੋੜ੍ਹਾ ਹੀ ਰਹਿ ਗਿਆ। ਡਿੱਗ ਗਏ, ਡਿੱਗ।
ਕਿੱਥੇ ਆ?
ਮੈਂ ਉੱਪਰ ਆਵਾਂ, ਕਿੱਥੇ ਆਵਾਂ? ਇੰਨੀ ਬਰਫ਼ ਉੱਤੇ ਕਿਵੇਂ ਹੋਊਗਾ?
ਕਰਕੇ ਖੜਾ।
ਆਦੀ ਵੀ ਗਰਮੀ ਹੋ ਗਈ ਇੱਥੇ। ਬਰਫ਼ ਦੇ ਬਾਵਜੂਦ ਧੁੱਪ ਨਾਲ ਇੰਨੀ ਜ਼ਿਆਦਾ ਗਰਮੀ ਹੋਈ ਆ ਕਿ ਉੱਪਰ ਉੱਪਰ ਜਿਹੇ ਲਾਹੁਣੇ ਪੈ ਗਏ। ਬਰਫ਼ਾਂ ਦੇ ਵਿੱਚ ਖੁੱਭਦੇ ਖੁੱਭਦੇ ਹੁਣੇ ਹੁਣੇ ਮਾਹੌਲ ਪੂਰਾ ਗਰਮ ਸੀਗਾ, ਕੋਟੀਆਂ ਕੋਟ ਲਾ ਗਏ ਸੀਗੇ, ਪਰ ਹੁਣੀ ਹੁਣੀ ਲਗਭਗ 5-10 ਮਿੰਟ ਦੇ ਵਿੱਚ ਵਿੱਚ ਬੱਦਲ ਆ ਗਏ, ਠੰਡੀ ਠੰਡੀ ਹਵਾ ਚੱਲ ਪਈ ਆ ਤੇ ਠੰਡ ਫੇਰ ਲੱਗਣ ਲੱਗ ਗਈ ਆ। ਸੋ ਠੰਡ ਦੇ ਚੱਲਦੇ ਆਪਾਂ ਉੱਪਰ ਫੇਰ ਪਾ ਲਿਆ। ਹੁਣ ਪਹਿਲਾਂ ਨਾਲੋਂ ਸਗੋਂ ਠੰਡ ਜ਼ਿਆਦਾ ਹੋ ਗਈ ਆ। ਮੌਸਮ ਦਾ ਕੋਈ ਭਰੋਸਾ ਨਹੀਂ ਗਾ, ਕਦੋਂ ਬਦਲ ਜੇ, ਕਦੋਂ ਠੰਡ ਹੋ ਜੇ, ਕਦੋਂ ਗਰਮੀ ਹੋ ਜੇ, ਪਰ ਕੁੱਲ ਮਿਲਾ ਕੇ ਸੋਹਣਾ ਮਾਹੌਲ ਹੈਗਾ। ਆਪਾਂ himanchal 'ਚ ਸਪੈਸ਼ਲ ਬੰਦੇ ਨੂੰ ਮਿਲਾਉਣੇ ਆ, ਬਾਈ ਵਿੱਕੀ। 2023 ਚ ਬਾਈ ਮਿਸਟਰ himanchal ਰਹਿ ਚੁੱਕੇ ਨੇਗੇ ਤੇ ਆਪਾਂ ਬਾਈ ਨਾਲ ਸ਼ੂਟ ਕਰ ਰਹੇ ਆਂਗੇ ਐਜ਼ ਏ ਮਾਡਲ ਬਾਈ ਨੇਗੇ। ਬਾਈ ਨਾਲ ਥੋੜੀ ਗੱਲਬਾਤ ਕਰਦੇ ਹਾਂ। ਬਾਈ, 2023 'ਚ ਤੁਸੀਂ ਮਿਸਟਰ Himachal ਹੋਏ ਹੋ, ਠੀਕ ਆ, ਤੇ ਮਤਲਬ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਸੀਗਾ, ਕਿੱਦਾਂ ਰਿਹਾ?
2023। बढ़िया रहा उस time, mister Manali, mister Himachal.
Okay
अब है नॉर्थ इंडिया का देखता है, नॉर्थ इंडिया का है अक्टूबर में।
ਓਕੇ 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 ਬਾਈ ਨਾਰਥ ਇੰਡੀਆ 'ਚ ਪਾਰਟੀਸਪੇਟ ਕਰ ਰਹੇ ਆ ਅਕਤੂਬਰ 'ਚ। ਬਾਈ ਨਾਈਸ ਪਰਸਨ ਨੇਗੇ, ਵਧੀਆ ਲੱਗਿਆ ਮਿਲ ਕੇ, ਔਰ ਬਾਈ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸਾਡੀ ਲੋਕੇਸ਼ਨ ਲੱਭਣ 'ਚ। ਥੋੜਾ ਟਾਈਮ ਪਹਿਲਾਂ ਤਾਂ ਮੌਸਮ ਠੀਕ ਸੀਗਾ, ਹੁਣ ਮਾਹੌਲ ਇਦਾਂ ਹੋਇਆ ਵੀ ਠੰਡ ਵੱਧ ਗਈ ਆ। ਜਿਵੇਂ ਜਿਵੇਂ ਸ਼ਾਮ ਹੁੰਦੀ ਜਾਊ ਠੰਡ ਵਧੀ ਜਾਊਗੀ। ਥੋੜਾ ਟਾਈਮ ਪਹਿਲਾਂ ਸੂਰਜ ਸੀਗਾ, ਪਰ ਸੂਰਜ ਦੇ ਹੁੰਦਿਆਂ ਹੀ, ਸੂਰਜ ਦੇ ਬਾਵਜੂਦ ਅਸੀਂ ਅੱਗ ਸੇਕ ਰਹੇ ਸੀਗੇ ਉੱਥੇ। ਅੱਗ ਸੇਕੀ, ਜਰਾਬਾਂ ਸੁਕਾਈਆਂ। ਹੁਣ ਇੱਕ ਵਾਰੀ ਠੀਕ ਲੱਗ ਰਿਹਾ ਮਾਹੌਲ। ਹੁਣ ਆਪਾਂ ਕਰਦੇ ਹਾਂ ਦੁਬਾਰਾ ਤੋਂ ਫਿਰ ਕੈਮਰਾ ਸੈਟਅਪ, ਗਿੰਬਲ 'ਤੇ ਲਾਉਣੇ ਆ ਕੈਮਰਾ। ਜਿਹੜਾ ਰਹਿੰਦਾ ਪਾਰਟ Song ਵਾਲਾ ਉਹ ਸ਼ੂਟ ਕਰਦੇ ਹਾਂ, ਫੇਰ ਜਲਦੀ ਨਿਕਲੀ, ਕਿਉਂਕਿ ਜੇ ਜ਼ਿਆਦਾ ਮੌਸਮ ਖਰਾਬ ਹੋਇਆ ਫੇਰ ਸ਼ੂਟ ਨਹੀਂ ਹੋਣਾ, ਗਲਵਜ਼ ਨਾਲ ਕੈਮਰਾ ਚੱਲਣਾ ਨਹੀਂ ਗਾ ਅਤੇ ਬਿਨਾਂ ਗਲਵਜ਼ ਤੋਂ ਠੰਡ ਜ਼ਿਆਦਾ ਲੱਗੂਗੀ। ਅਤੇ ਬਸ ਬਣਾਉਣੇ ਆ ਮਾਹੌਲ। ਉਹ ਗੱਡੀ ਉੱਥੇ ਰਹਿ ਗਈ, ਆਪਾਂ ਨੂੰ ਮੜੰਗਾ ਪੈ ਗਿਆ ਸੀ, ਇਸ ਲਈ ਤਾਂ ਆ ਗਏ। ਪ੍ਰਧਾਨ ਬੈਠਾ ਸੌਈ ਜਾਂਦਾ ਤੇ ਅੱਖਾਂ ਮੀਚੀ ਜਾਂਦਾ। ਹੈਲੋ ਗਾਇਸ, ਨੀਂਦ ਆ ਰਹੀ ਆ ਮੈਨੂੰ ਲੱਗਦਾ ਉਹਨੂੰ, ਥੱਕ ਗਿਆ ਹੋਣਾ। ਆਹ ਦੇਖੋ, ਸਾਰੀ ਮਸਤੀਆਂ ਕਰਦੇ ਫਿਰਦੇ ਉੱਥੇ। ਇੱਕ ਉਹ ਪਿੱਛੇ ਆਈ ਜਾਂਦਾ ਬਾਈ। ਆਹ ਵੀ ਸੋਹਣਾ ਮਾਹੌਲ ਵੈਸੇ ਜ਼ਿਆਦਾ ਜ਼ਿਆਦਾ। ਮੈਨੂੰ ਇਹ ਦੱਸਦੇ ਨੂੰ ਬਹੁਤ ਖੁਸ਼ੀ ਹੋ ਰਹੀ ਆ ਵੀ ਅੱਜ ਫੇਰ ਸਨੋਫਾਲ ਹੋ ਗਿਆ, ਬਰਫ਼ ਬਰਫ਼ ਪੈ ਰਹੀ ਆ। ਮਾਹੌਲ ਹੁਣ ਫੇਰ ਠੰਡਾ ਹੋ ਗਿਆ, ਕਿਉਂਕਿ ਸਨੋਫਾਲ ਹੋ ਗਈ ਤੇ ਠੰਡ ਫਿਰ ਵੱਧ ਜਾਣੀ ਆ ਹੁਣ। ਆਹ ਪਿੱਛੇ ਸਾਰੀ ਇਹ ਝੀਲ ਹੈਗੀ ਆ, ਪਾਣੀ ਸੀਗਾ ਇਹਦੇ 'ਚ, ਹੁਣ ਸਾਰਾ ਇਹ ਜੰਮਿਆ ਹੋਇਆ ਹੈਗਾ। ਆਹ ਦੇਖੋ, ਸਾਰਾ ਪਾਣੀ ਜੰਮ ਰਿਹਾ ਹੈਗਾ, ਬਰਫ਼ ਹੀ ਬਰਫ਼ ਆ ਪੂਰੀ ਪੂਰੀ। hampta pass ਆਪਣਾ ਡਨ ਹੋ ਗਿਆ ਵਿਦ ਸਨੋਫਾਲ।